Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਤੇ ਮੈਂ ਹਾਂ ਅਨਮੋਲ ਸ਼ਰਮਾ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਰਾਤ ਦੇ ਹਨੇਰੇ ਦੇ ਵਿੱਚ ਅ, ravi ਦਰਿਆ ਦੇ ਕਿਨਾਰੇ ਜਿਹੜੀ ਹੈ ਉਹ mining ਨਜਾਇਜ਼ ਕੀਤੀ ਜਾ ਰਹੀ ਸੀ ਔਰ ਅਸੀਂ ਇਸ ਵਕਤ ਜਿਹੜਾ ਅ, pathankot ਦੇ ਨਾਲ ਲੱਗਦੇ ਸਰਹੱਦੀ ਇਲਾਕੇ ਦੇ ਉੱਤੇ ਮੌਜੂਦ ਹਾਂ। ਆ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਵੱਲੋਂ ਜਿਹੜੀ ਹੈ ਉਹ ravi ਦਰਿਆ ਦੇ ਵਿੱਚ ਜਿਹੜੀ mining ਹੋ ਰਹੀ ਸੀਗੀ ਔਰ ਪੁਲਿਸ ਵੱਲੋਂ ਉੱਥੇ ਦਬਿਸ਼ ਦਿੱਤੀ ਜਾਂਦੀ ਆ ਔਰ ਛੇ ਟਿੱਪਰ, ਦੋ ਜੇਸੀਬੀ ਤੇ ਚਾਰ ਬੰਦਿਆਂ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਕੀਤੀ ਗਈ ਹੈ ਔਰ ਪੁਲਿਸ ਵੱਲੋਂ ਅੱਗੇ ਦੀ ਤਫਤੀਸ਼ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ।
Ravi ਦਰਿਆ ਦੇ ਨਾਲ ਨਾਲ ਕੈਚਮੈਂਟ ਏਰੀਏ ਦੇ ਵਿੱਚ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ ਉੱਥੇ ਵੱਡੀ ਪੱਧਰ ਦੇ ਉੱਤੇ ਜਿਹੜੀ ਹੈਗੀ ਹੈ ਇਲੀਗਲ mining ਹੋ ਰਹੀ ਆ ਰਾਤ ਦੇ ਹਨੇਰੇ ਦੇ ਵਿੱਚ, ਜਿੱਥੇ pathankot ਪੁਲਿਸ ਨੇ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਆ ਉੱਥੇ ਰੇਡ ਕੰਡਕਟ ਕੀਤਾ। ਉਸ ਰੇਡ ਦੇ ਦੌਰਾਨ ਉੱਥੋਂ ਜਿਹੜੀਆਂ ਹੈਗੀਆਂ ਆ ਦੋ hydraulic heavy duty Poclain machines, ਜਿਹੜੀਆਂ ਕਿ ਲਗਾਤਾਰ ਆਪਣਾ ਕੰਮ ਕਰ ਰਹੀਆਂ ਸੀਗੀਆਂ, ਔਰ ਇਸ ਤੋਂ ਇਲਾਵਾ ਛੇ ਹਾਈਡ੍ਰੋਲਿਕ ਹੈਵੀ ਡਿਊਟੀ ਜਿਹੜੇ ਟਿੱਪਰਸ ਹੈਗੇ ਆ sand ਫਿਲਡ, ਜਿਹੜੀ ਕਿ ਰਾਅ ਮਟੀਰੀਅਲ ਨਾਲ ਭਰੇ ਹੋਏ ਸੀਗੇ, ਉੱਥੋਂ ਮੌਕੇ ਦੇ ਉੱਤੋਂ ਬਰਾਮਦ ਕੀਤੇ ਗਏ ਆ ਔਰ ਚਾਰ ਉਹਨਾਂ ਦੇ ਜਿਹੜੇ ਹੈਗੇ ਆਪਰੇਟਰਸ, ਜਿਹੜੇ ਕਿ ਇਲੀਗਲ mining ਕਰਾ ਰਹੇ ਸੀ, ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ। ਇਹ ਜਿਹੜਾ ਏਰੀਆ ਹੈਗਾ ਆ, ਇਹ ਪਿੰਡ ਭਾਟੀਆਂ ਕਰਕੇ ਹੈ, ਉਹਦੇ ਜੁਰਿਸਡਿਕਸ਼ਨ 'ਚ ਪੈਂਦਾ ਹੈਗਾ। ਉਸ ਜੁਰਿਸਡਿਕਸ਼ਨ ਦੇ ਵਿੱਚੋਂ ਜਿਹੜੀ ਹੈਗੀ ਆ ਰਾਤ ਜਿਹੜੀ mining ਡਿਪਾਰਟਮੈਂਟ ਨੂੰ ਬੁਲਾ ਕੇ ਮੈਜ਼ਰਮੈਂਟ ਕਰਾਈ ਗਈ ਆ, ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਔਰ ਕਾਫੀ ਵੱਡੇ ਏਰੀਏ ਦੇ ਵਿੱਚ ਇਲੀਗਲ mining ਜਿਹੜੀ ਆ ਉਹ ਹੋਣੀ ਉਹ ਪਾਈ ਗਈ ਆ।
pathankot ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।